ਵੀ ਜਿਹੜਾ ਤੁਸੀਂ ਤੁਹਾਡਾ ਮੂੰਹ ਰੋਟੀ ਪਾਣੀ ਢਿੱਡ ਪਾਣੀ ਜਿਹੜਾ ਭਰਦੇ ਆ, ਇਹ ਪੰਜਾਬੀਆਂ ਦੇ ਸਿਰ ਤੋਂ ਭਰਦਾ ਹੈਗਾ। ਅਸੀਂ ਚਾਲੀ ਚ ਪੈਸੇ ਕਮਾਉਣੇ ਪੰਜਾਬ ਦੇ ਵਿੱਚ ਤੇ ਖਵਾਉਣੇ ਉੱਥੇ ਤੁਹਾਨੂੰ ਲਿਜਾ ਕੇ ਆ। ਅਸੀਂ ਤਾਂ ਲਾਹਨਤਾਂ ਆਪਣੇ ਪੰਜਾਬੀਆਂ ਨੂੰ ਵੀ ਪਾਵਾਂਗੇ, ਲੱਖ ਲਾਹਨਤਾਂ। ਪੰਜਾਬੀਓ ਤੁਸੀਂ ਗਲਤ ਹੋ, ਤੁਸੀਂ ਉਹ ਜਿਹੜੇ ਦੇਸ਼ ਦੇ ਵਿੱਚ ਜਿਹੜੇ ਪੰਜ ਪਾਤ ਜਾਂਦੇ ਆਪਾਂ ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਥੇ ਆਪਾਂ ਕਿਉਂ ਜਾਂਦੇ ਹਾਂ? ਜਿਹੜਾ ਉਹਦੀ ਜਗ੍ਹਾ ਤੇ ਜਾਣਾ ਉੱਧਰ ਆਪਾਂ ਹੋਰ ਪਾਸੇ ਜਾਓ, ਉਹਨਾਂ ਨੂੰ ਇੰਨਾ ਕਾਟ ਬਾਏ ਕਰ ਦਿਓ, ਉਹਨਾਂ ਨੂੰ ਇੰਨਾ ਕੁ ਤੰਗ ਕਰ ਦਿਓ, ਰੋਟੀ ਖਾਣ ਤੋਂ ਵੀ ਤਰਸਣ ਹੋ ਜਾਣਗੇ। ਜੇ ਅਸੀਂ ਚਾਹੀਏ, ਅਸੀਂ ਤੁਹਾਨੂੰ ਵਾਰਨਿੰਗ ਦੇਣਾ ਚਾਹੁੰਦੇ ਹਾਂ, ਜੇ ਅਸੀਂ ਆਪਣੀ ਆਈ ਤੇ ਆ ਗਏ, ਅਸੀਂ ਲੁਧਿਆਣੇ ਸ਼ਹਿਰ ਦੇ ਪੰਜਾਬ ਦੇ ਵਿੱਚ ਐਂਟਰੀ ਨਹੀਂ ਹੋਣ ਦੇਵਾਂਗੇ ਤੁਹਾਨੂੰ, ਬਾਹਰੋਂ ਉੱਥੇ ਪੁੱਠੇ ਪੈਰ ਮੋੜਾਂਗੇ ਡਾਂਗਾ ਲੈ ਕੇ।
ਹਿਮਾਚਲ ਜੇ ਰੋਟੀ ਖਾਂਦਾ ਤੇ ਸੈਲਾਨੀਆਂ ਦੇ ਆਉਣ ਨਾਲ ਖਾਂਦਾ ਹੈ। ਇਸ ਕਰਕੇ ਇਹਨਾਂ ਨੂੰ ਸਾਰੇ ਪਹਿਲੂਆਂ ਤੇ ਸੋਚਣਾ ਚਾਹੀਦਾ ਕਿ ਤੁਸੀਂ ਆਕੜ ਹੀ ਰੱਖੋਗੇ ਤੇ ਫਿਰ ਤੁਹਾਡੇ ਅੱਗੋਂ ਰੋਟੀ ਚੁੱਕਣ ਲੱਗਾ ਵੀ ਪਰਮੇਸ਼ਰ ਦੇਰ ਨਹੀਂ ਲਾਏਗਾ। ਇੱਥੋਂ ਪੰਜਾਬ ਦੇ ਲੋਕ ਛੇ ਛੇ ਮਹੀਨੇ ਆਪਣੀ ਕਮਾਈ ਕਰਦੇ ਨੇ ਤੇ ਦੋ ਮਹੀਨੇ ਜਿਹੜੇ ਨੇ, ਤਿੰਨ ਮਹੀਨੇ ਜਿਹੜੇ ਨੇ ਤੁਹਾਡੇ ਹਿਮਾਚਲ ਦੇ ਵਿੱਚ ਆ ਕੇ ਤੁਹਾਡੇ ਪ੍ਰਸ਼ਾਦੇ ਤਿਆਰ ਕਰਦੇ ਨੇ, ਤੁਹਾਨੂੰ ਰੋਟੀ ਤਿਆਰ ਕਰਕੇ ਦਿੰਦੇ ਨੇ, ਤੁਹਾਨੂੰ ਪੈਸਾ ਦਿੰਦੇ ਨੇ, ਤਾਂ ਤੁਹਾਡੇ ਕਾਰੋਬਾਰ ਚੱਲਦੇ ਨੇ। ਤੁਸੀਂ ਸ਼ਰਮ ਕਰੋ, ਜੇ ਕਿਸੇ ਨੂੰ ਕੁੱਟਮਾਰ ਕਰਦੇ ਹੋ ਤੇ ਉਹਦੇ 'ਚ ਤੁਹਾਡਾ ਘਾਟਾ ਹੈ, ਕਿਸੇ ਦਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਥੋੜੇ ਦਿਨਾਂ ਤੋਂ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੋਈ ਹੈ, ਜਿਹਦੇ ਵਿੱਚ ਕੁਝ ਬਾਹਰੋਂ ਬੰਦਾ ਮੁੰਡਾ ਆਇਆ ਸੀਗਾ, ਇੱਕ ਨਾਲ ਪਰਿਵਾਰ ਦੇ ਨਾਲ ਗਿਆ ਸੀਗਾ, ਜੋ ਕਿ ਉਹ ਪਹਾੜੀ ਲੋਕ, ਪਾਪੀ ਲੋਕ, ਪਹਾੜ ਦੇ ਦਿਲ ਇਹਨਾਂ ਦੇ ਪੱਥਰ, ਜਿਹੜਾ ਕਿਹਾ ਗੁਰੂ ਮਹਾਰਾਜ ਨੇ, ਇਹ ਪੱਥਰ ਹੈ ਵਾਕਈ ਦਿਲ ਦੇ। ਵੀ ਇਹਨਾਂ ਨੂੰ ਅਸੀਂ ਇਹ ਸਮਝਾਉਣਾ ਚਾਹੁੰਦੇ ਹੈਗੇ ਆ ਵੀ ਤੁਸੀਂ ਆ ਜਿਹੜਾ ਜਿੰਨੇ ਵੀ ਸਾਡੇ ਪੰਜਾਬ ਦੇ ਮੁੰਡੇ ਜਾਂ ਜਵਾਨ ਜਾਂਦੇ ਜਾਂ ਮੋਟਰਸਾਈਕਲਾਂ ਤੇ ਜਾਂਦੇ ਆ, ਜਿੰਨੇ ਵੀ ਜਾਂਦੇ ਘੁੰਮਣ ਫਿਰਨ ਜਾਂਦੇ ਹੋ, ਤੁਸੀਂ ਉਹਨਾਂ ਦੇ ਕਦੇ ਕਿਸੇ ਦੀ ਲੱਤ ਤੋੜਦੇ ਹੋ, ਕਿਸੇ ਦਾ ਸਿਰ ਪਾੜਦੇ ਹੋ। ਪਿੱਛੇ ਇੱਕ ਖਬਰ ਆਈ ਸੀ, ਇੱਕ ਡਾਂਗ ਮਾਰ ਕੇ ਸਿਰ ਪਾੜਤਾ ਮੁੰਡੇ ਦਾ, ਫਿਰ ਕਿ ਗੱਡੀਆਂ ਦੇ ਸੀਸੇ ਤੋੜ ਦਿੰਦੇ ਹੋ। ਉਹ ਤੁਸੀਂ ਸ਼ਰਮ ਕਰੋ ਵੀ ਜਿਹੜਾ ਤੁਸੀਂ ਤੁਹਾਡਾ ਮੂੰਹ ਰੋਟੀ ਪਾਣੀ ਢਿੱਡ ਪਾਣੀ ਜਿਹੜਾ ਭਰਦੇ ਆ, ਇਹ ਪੰਜਾਬੀਆਂ ਦੇ ਸਿਰ ਤੋਂ ਭਰਦਾ ਹੈਗਾ। ਅਸੀਂ ਚਾਲੀ ਚ ਪੈਸੇ ਕਮਾਉਣੇ ਪੰਜਾਬ ਦੇ ਵਿੱਚ ਤੇ ਖਵਾਉਣੇ ਉੱਥੇ ਤੁਹਾਨੂੰ ਲਿਜਾ ਕੇ ਆ। ਅਸੀਂ ਤਾਂ ਲਾਹਨਤਾਂ ਆਪਣੇ ਪੰਜਾਬੀਆਂ ਨੂੰ ਵੀ ਪਾਵਾਂਗੇ, ਲੱਖ ਲਾਹਨਤਾਂ। ਪੰਜਾਬੀਓ ਤੁਸੀਂ ਗਲਤ ਹੋ, ਤੁਸੀਂ ਉਹ ਜਿਹੜੇ ਦੇਸ਼ ਦੇ ਵਿੱਚ ਜਿਹੜੇ ਪੰਜ ਪਾਤ ਜਾਂਦੇ ਆਪਾਂ ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਥੇ ਆਪਾਂ ਕਿਉਂ ਜਾਂਦੇ ਹਾਂ? ਜਿਹੜਾ ਉਹਦੀ ਜਗ੍ਹਾ ਤੇ ਜਾਣਾ ਉੱਧਰ ਆਪਾਂ ਹੋਰ ਪਾਸੇ ਜਾਓ, ਉਹਨਾਂ ਨੂੰ ਇੰਨਾ ਕਾਟ ਬਾਏ ਕਰ ਦਿਓ, ਉਹਨਾਂ ਨੂੰ ਇੰਨਾ ਕੁ ਤੰਗ ਕਰ ਦਿਓ, ਰੋਟੀ ਖਾਣ ਤੋਂ ਵੀ ਤਰਸਣ ਹੋ ਜਾਣਗੇ। ਜੇ ਅਸੀਂ ਚਾਹੀਏ, ਅਸੀਂ ਤੁਹਾਨੂੰ ਵਾਰਨਿੰਗ ਦੇਣਾ ਚਾਹੁੰਦੇ ਹਾਂ, ਜੇ ਅਸੀਂ ਆਪਣੀ ਆਈ ਤੇ ਆ ਗਏ, ਅਸੀਂ ਲੁਧਿਆਣੇ ਸ਼ਹਿਰ ਦੇ ਪੰਜਾਬ ਦੇ ਵਿੱਚ ਐਂਟਰੀ ਨਹੀਂ ਹੋਣ ਦੇਵਾਂਗੇ ਤੁਹਾਨੂੰ, ਬਾਹਰੋਂ ਉੱਥੇ ਪੁੱਠੇ ਪੈਰ ਮੋੜਾਂਗੇ ਡਾਂਗਾ ਲੈ ਕੇ। ਤੇ ਤੁਹਾਨੂੰ ਵਾਰਨਿੰਗ ਹੈਗੀ ਆ, ਤੇ ਬੰਦੇ ਬਣ ਜਾਓ। ਤੇ ਬਾਕੀ ਸਾਡੀ ਜਥੇਬੰਦੀ ਬਾਬਾ ਜੀ ਸਾਡੇ ਸਿੰਘ ਬੈਠੇ ਹੋਏ ਆ, ਬਾਕੀ ਬਾਬਾ ਜੀ ਗੱਲ ਕਰਨਗੇ। ਬਾਬਾ ਜੀ ਕਰਿਓ ਗੱਲ, ਬਚਨ ਦੱਸੋ ਅੱਗੇ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਹੜੀ ਸੋਸ਼ਲ ਮੀਡੀਆ ਤੇ ਥੋੜ੍ਹੇ ਦਿਨ ਵੀਡੀਓ ਵਾਇਰਲ ਹੋਈ ਹੈ ਕਿ ਇੱਕ ਨੌਜਵਾਨ ਜਿਹੜਾ ਪੰਜਾਬੀ ਲੜਕਾ ਹੈ, ਉਹ ਫਰਾਂਸ ਦੀ ਲੜਕੀ ਨਾਲ ਸ਼ਾਦੀ ਕਰਾ ਕੇ ਜਦੋਂ ਆਪਣੇ ਪੰਜਾਬ ਆਇਆ ਅਤੇ ਉਹਨੂੰ ਪੰਜਾਬ ਘੁਮਾਇਆ ਗਿਆ ਅਤੇ ਉਹਨੂੰ ਜਦੋਂ ਹਿਮਾਚਲ ਲੈ ਕੇ ਗਿਆ ਅਤੇ ਉੱਥੇ ਵੀ ਉਹਨਾਂ ਨੇ ਆਪਣਾ ਜਿੱਥੇ ਜਿੱਥੇ ਵੀ ਜਾਣਾ ਸੀ ਸਟੇਸ਼ਨ 'ਤੇ ਘੁੰਮਣ, ਅਤੇ ਉਹਨਾਂ ਨੇ ਆਪਣਾ ਘੁੰਮਣ ਫਿਰਨ ਕਰਨਾ ਸੀ। ਸਗੋਂ ਇਸ ਦੇ ਨਾਲ ਉਹਨਾਂ ਦਾ ਰੁਜ਼ਗਾਰ ਚੱਲਦਾ ਹਿਮਾਚਲ ਦਾ। ਜਿੰਨੇ ਵੀ ਸੈਲਾਨੀ ਆਉਂਦੇ ਨੇ, ਬਾਹਰਲੇ ਦੇਸ਼ਾਂ ਤੋਂ ਆਉਂਦੇ ਨੇ, ਵਿਦੇਸ਼ਾਂ ਤੋਂ ਵੀ ਆਉਂਦੇ ਨੇ, ਜਿੱਥੋਂ ਵੀ ਕਿਤੇ ਚੱਲ ਕੇ ਆਉਂਦੇ ਨੇ, ਉਹ ਸਾਰੇ ਲੋਕ ਜਿਹੜੇ ਨੇ ਹਿਮਾਚਲ ਪ੍ਰਦੇਸ਼ ਦੀਆਂ ਮਨਾਲੀ ਦੀਆਂ, ਕੁੱਲੂ ਮਨਾਲੀ ਦੀਆਂ ਵਾਦੀਆਂ ਅਤੇ ਸ਼ਿਮਲੇ ਦੀਆਂ ਵਾਦੀਆਂ ਅਤੇ ਬੜੇ ਬੜੇ ਹੋਰ ਜਿਹੜੇ ਵੀ ਇਹਨਾਂ ਦੇ ਪਹਾੜਾਂ ਦੇ ਵਿੱਚ ਬਣੇ ਨੇ ਸਥਾਨ, ਉਹਨਾਂ ਦੀ ਸੈਰ ਕਰਨ ਜਦੋਂ ਸੈਲਾਨੀ ਜਾਂਦੇ ਨੇ ਅਤੇ ਉਹ ਰੁਜ਼ਗਾਰ ਜਿਹੜਾ ਇਹਨਾਂ ਦਾ ਪ੍ਰਫੁੱਲਤ ਹੁੰਦਾ ਹੈ। ਅੱਜ ਹਿਮਾਚਲ ਜੇ ਤਰੱਕੀ ਕਰਦਾ ਅਤੇ ਸੈਲਾਨੀਆਂ ਦੇ ਆਉਣ ਨਾਲ ਕਰਦਾ, ਹਿਮਾਚਲ ਜੇ ਰੋਟੀ ਖਾਂਦਾ ਅਤੇ ਸੈਲਾਨੀਆਂ ਦੇ ਆਉਣ ਨਾਲ ਖਾਂਦਾ। ਇਸ ਕਰਕੇ ਇਹਨਾਂ ਨੂੰ ਸਾਰੇ ਪਹਿਲੂਆਂ 'ਤੇ ਸੋਚਣਾ ਚਾਹੀਦਾ ਕਿ ਤੁਸੀਂ ਆਕੜ ਹੀ ਰੱਖੋਗੇ ਤੇ ਫਿਰ ਤੁਹਾਡੇ ਅੱਗੋਂ ਰੋਟੀ ਚੁੱਕਣ ਲੱਗਾ ਵੀ ਪਰਮੇਸ਼ਰ ਦੇਰ ਨਹੀਂ ਲਾਏਗਾ, ਕਿਉਂਕਿ ਜਦੋਂ ਕਿਸੇ ਨੂੰ ਆਪਾਂ ਅੱਤ ਦੀ ਤੰਗ ਕਰ ਦਿਆਂਗੇ ਤੇ ਉਹ ਤੁਹਾਡੇ ਸਟੇਟ ਦੇ ਵਿੱਚ ਵੜਨਾ ਬੰਦ ਕਰ ਦੇਗਾ। ਫਿਰ ਜੇ ਉਹ ਬੰਦ ਕਰ ਦੇਗਾ ਤੇ ਤੁਹਾਡੀ ਰੋਟੀ ਕਿੱਦਾਂ ਚੱਲੇਗੀ? ਨਾ ਤਾਂ ਉੱਥੇ ਇੰਡਸਟਰੀ ਫੈਕਟਰੀ ਹੈ, ਉੱਥੇ ਤੇ ਸਿਰਫ ਲੋਕ ਘੁੰਮਣ ਜਾਂਦੇ ਨੇ। ਇੱਥੋਂ ਪੰਜਾਬ ਦੇ ਲੋਕ ਛੇ ਛੇ ਮਹੀਨੇ ਆਪਣੀ ਕਮਾਈ ਕਰਦੇ ਨੇ ਅਤੇ ਦੋ ਮਹੀਨੇ ਜਿਹੜੇ ਨੇ, ਤਿੰਨ ਮਹੀਨੇ ਜਿਹੜੇ ਨੇ ਤੁਹਾਡੇ ਹਿਮਾਚਲ ਦੇ ਵਿੱਚ ਆ ਕੇ ਤੁਹਾਡੇ ਪ੍ਰਸ਼ਾਦੇ ਤਿਆਰ ਕਰਦੇ ਨੇ, ਤੁਹਾਨੂੰ ਰੋਟੀ ਤਿਆਰ ਕਰਕੇ ਦਿੰਦੇ ਨੇ, ਤੁਹਾਨੂੰ ਪੈਸਾ ਦਿੰਦੇ ਨੇ, ਤਾਂ ਤੁਹਾਡੇ ਕਾਰੋਬਾਰ ਚੱਲਦੇ ਨੇ। ਤੁਸੀਂ ਸ਼ਰਮ ਕਰੋ, ਜੇ ਕਿਸੇ ਨੂੰ ਕੁੱਟਮਾਰ ਕਰਦੇ ਹੋ ਤੇ ਉਹਦੇ 'ਚ ਤੁਹਾਡਾ ਘਾਟਾ ਹੈ, ਕਿਸੇ ਦਾ ਨਹੀਂ। ਇਸ ਕਰਕੇ ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ, ਹਿਮਾਚਲ ਪ੍ਰਦੇਸ਼ ਦੇ ਪ੍ਰਸ਼ਾਸਨ ਨੂੰ ਅਤੇ ਉੱਥੋਂ ਦੀ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਪਣੇ ਇਹਨਾਂ ਲੋਕਾਂ ਨੂੰ ਜ਼ਰੂਰ ਸਮਝਾਇਆ ਜਾਏ।